ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਅਸੀਂ ਗੱਲ ਕਰਾਂਗੇ ਝੋਨੇ ਦੀ ਪਨੀਰੀ ਦੀ ਦੇਖਭਾਲ ਕਿਵੇਂ ਕਰੀਏ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਝੋਨੇ ਦੀ ਲਵਾਈ ਦਾ ਸਮਾਂ ਜਿਹੜਾ ਵਾ ਤਕਰੀਬਨ ਆ ਗਿਆ। ਇਸ ਸਮੇਂ ਦੌਰਾਨ ਬਹੁਤ ਸਾਰੇ ਕਿਸਾਨਾਂ ਦੇ ਫੋਨ ਆ ਰਹੇ ਨੇ ਕਿ ਝੋਨੇ ਦੀਆਂ ਪਨੀਰੀ ਦੀਆਂ ਨੋਕਾਂ ਜਿਹੜੀਆਂ ਨੇ ਉਹ ਪੀਲੀਆਂ ਪੈ ਰਹੀਆਂ ਨੇ, ਸੁੱਕ ਰਹੀਆਂ ਨੇ, ਕਿਹੜੀ ਦਵਾਈ ਵਰਤੀਏ, ਕਿਹੜੀ ਖਾਦ ਵਰਤੀਏ। ਕਿਸਾਨ ਵੀਰੋ, ਜਿਵੇਂ ਕਿ ਸਾਰੇ ਆਪਾਂ ਜਾਣਦੇ ਹਾਂ ਕਿ ਇਸ ਵੇਲੇ ਗਰਮੀ ਬਹੁਤ ਪੈ ਰਹੀ ਹੈ। ਠੀਕ ਹੈ, ਪਿਛਲੇ ਦਿਨੀਂ ਵਰਖਾ, ਕੁਛ ਦਿਨਾਂ ਤੇ ਵਰਖਾ ਹੋਣ ਨਾਲ ਥੋੜ੍ਹੀ ਠੰਡ ਮਹਿਸੂਸ ਹੋਈ ਹੈ, ਥੋੜ੍ਹਾ ਮੌਸਮ 'ਚ ਤਬਦੀਲੀ ਆਈ ਆ, ਪਰ ਪਿਛਲੇ ਪੰਜ ਦਸ ਦਿਨਾਂ ਦੇ ਵਿੱਚ ਕਾਫੀ ਗਰਮੀ ਪਈ ਹੈ, ਜਿਹੜਾ ਤਾਪਮਾਨ ਹੀ ਚਾਲੀ ਡਿਗਰੀ ਤੱਕ ਪਹੁੰਚ ਗਿਆ ਸੀਗਾ। ਸੋ ਉਹ ਜਿਹੜੀ ਗਰਮ ਹਵਾ ਦੇ ਨਾਲ ਸਾਡੀ ਪਨੀਰੀ ਦੀ ਜਿਹੜੀ ਨੋਕਾਂ ਨੇ, ਟਿਪਸ ਨੇ, ਉਹ ਪੀਲੀਆਂ ਪੈ ਕੇ ਸੁੱਕ ਰਹੀਆਂ ਨੇ। ਸੋ ਬਹੁਤ ਸਾਰੇ ਕਿਸਾਨ ਵੀਰਾਂ ਨੇ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਸੀ ਸ਼ਾਇਦ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ, ਕੋਈ ਕੀੜੇ, ਕੋਈ ਕੀੜਾ ਮਕੌੜਾ, ਕੋਈ ਖਾਦ ਦੀ ਘਾਟ ਹੋਵੇ। ਪਰ ਕਿਸਾਨ ਵੀਰੋ, ਅਜਿਹੀ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਇੱਕ ਮੌਸਮੀ ਵਰਤਾਰਾ ਵਾ ਜਿਹੜਾ ਕਿ ਗਰਮੀ ਦੇ ਨਾਲ ਹੋਇਆ ਵਾ। ਸੋ ਇਸ ਨੂੰ ਘਬਰਾਉਣ ਦੀ ਲੋੜ ਨਹੀਂ ਆ, ਕਿਸੇ ਦੇ ਕਹਿਣ ਦੇ ਉੱਤੇ ਕੋਈ ਛਿੜਕਾਅ ਕਰਨ ਦੀ ਜ਼ਰੂਰਤ ਨਹੀਂ ਆ। ਫਿਰ ਵੀ ਜੇਕਰ ਅਜੇ ਪੰਦਰਾਂ ਵੀਹ ਦਿਨ ਦੀ ਤੁਹਾਡੀ ਪਨੀਰੀ ਜਿਹੜੀ ਆ ਹੋ ਗਈ ਆ, ਤਾਂ ਫਿਰ ਅਸੀਂ ਪੰਜ ਕਿੱਲੋ ਯੂਰੀਆ ਪ੍ਰਤੀ ਕਨਾਲ ਦੇ ਹਿਸਾਬ ਨਾਲ ਇੱਕ ਕਨਾਲ ਦੇ ਵਿੱਚ ਪੰਜ ਕਿੱਲੋ ਯੂਰੀਆ ਜਿਹੜੀ ਆ ਉਹ ਆਪਾਂ ਪਾ ਸਕਦੇ ਹਾਂ। ਉਹਦੇ ਨਾਲ ਤੁਹਾਡੀ ਜਿਹੜੀ ਪਨੀਰੀ ਜਿਹੜੀ ਆ ਉਹ ਵਧੀਆ ਹੋ ਜਾਊਗੀ। ਇਸ ਤੋਂ ਇਲਾਵਾ ਜੇਕਰ ਕਿਤੇ ਧੌੜੀਆਂ ਦੇ ਵਿੱਚ ਝੋਨੇ ਦੀ ਪਨੀਰੀ ਜਿਹੜੀ ਆ ਉਹ ਪੀਲੀ ਪੈ ਰਹੀ ਆ, ਕਿਉਂਕਿ ਉੱਥੇ ਲੋਹੇ ਦੀ ਘਾਟ ਹੋ ਸਕਦੀ ਹੈ। ਇਹ ਉੱਥੇ ਪ੍ਰੋਬਲਮ ਆ ਸਕਦੀ ਜਿੱਥੇ ਕੁਛ ਸਾਡੀਆਂ ਪੈਲੀਆਂ ਜਿਹੜੀਆਂ ਨੇ, ਖੇਤ ਜਿਹੜੇ ਨੇ, ਉਹ ਜ਼ਮੀਨਾਂ ਜਿਹੜੀਆਂ ਨੇ ਹਲਕੀਆਂ ਨੇ, ਜਿਹੜੀ ਮੈਰਾ ਜ਼ਮੀਨਾਂ ਨੇ, ਜਿੱਥੇ ਪਾਣੀ ਦੀ ਘਾਟ ਆ ਜਾਂਦੀ ਹੈ, ਉੱਥੇ ਆ ਸਕਦੀ ਹੈ। ਸੋ ਉੱਥੇ ਜੇਕਰ ਇਹ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਅਸੀਂ ਇੱਕ ਕਿਲੋ ਫੈਰਸ ਸਲਫੇਟ ਉੱਨੀ ਪਰਸੈਂਟ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸੌ ਲੀਟਰ ਪਾਣੀ ਵਿੱਚ ਘੋਲ ਕੇ ਤੇ ਉਹ ਅਸੀਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਜਿਹੜਾ ਪੀਲਾਪਨ ਜਿਹੜਾ ਬਿਲਕੁਲ ਦੂਰ ਹੋ ਜਾਏਗਾ। ਪੀਲੇਪਨ ਦੇ ਨਾਲ ਜਦੋਂ ਆਪਾਂ ਲੋਹੇ ਦੀ ਘਾਟ ਹੁੰਦੀ ਹੈ ਤਾਂ ਫਿਰ ਜਿਹੜੀ ਉਹ ਫਸਲ ਜਿਹੜੀ ਪਨੀਰੀ ਜਿਹੜੀ ਵੱਧਦੀ ਵੀ ਨਹੀਂ ਆ। ਫਿਰ ਕਈ ਵਾਰੀ ਘਬਰਾਹਟ ਦੇ ਵਿੱਚ ਕਿਸਾਨ ਵੀਰ ਯੂਰੀਆ ਪਾਉਂਦੇ ਆ ਤੇ ਯੂਰੀਆ ਦਾ ਵੀ ਕੋਈ ਅਸਰ ਨਹੀਂ ਹੁੰਦਾ ਗਾ। ਜਿੰਨਾ ਚਿਰ ਅਸੀਂ ਲੋਹੇ ਦੀ ਪੂਰਤੀ ਨਹੀਂ ਕਰਾਂਗੇ, ਓਨਾ ਚਿਰ ਸਾਡੀ ਜਿਹੜੀ ਪਨੀਰੀ ਜਿਹੜੀ ਆ ਉਹ ਪੀਲੀ ਰਹੇਗੀ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਟਿਪਸ ਜਾਂ ਨੋਕਾਂ ਜਿਹੜੀਆਂ ਪੀਲੀਆਂ ਹੋ ਰਹੀਆਂ ਨੇ, ਸੁੱਕ ਰਹੀਆਂ ਨੇ, ਘਬਰਾਉਣ ਦੀ ਲੋੜ ਨਹੀਂ ਹੈ।
ਸਿਰਫ ਉਹਦੇ 'ਚ ਇਹ ਹੈ ਕਿ ਮੌਸਮ ਠੀਕ ਹੋਣ ਦੇ ਨਾਲ ਆਪਣੇ ਆਪ ਠੀਕ ਹੋ ਜਾਊਗਾ। ਜੇਕਰ ਪਨੀਰੀ ਕੁਛ ਪੀਲੀ ਪੈ ਰਹੀ ਹੈ ਤਾਂ ਫਿਰ ਆਪਾਂ ਲੋਹੇ ਦੀ ਜਿਹੜੀ ਆ ਉਹ ਆਪਾਂ ਛਿੜਕਾਅ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਦੂਸਰੇ ਕਿਸਾਨਾਂ ਤੱਕ ਜ਼ਰੂਰ ਪਹੁੰਚਾਓ, ਇਹਨੂੰ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਕਿਸਾਨ ਵੀਰ ਜਿਹੜੇ ਨੇ, ਜਿਹਦੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਭਰਮ ਭੁਲੇਖਾ ਪੈ ਰਿਹਾ ਵਾ, ਉਹਨਾਂ ਤੱਕ ਪਹੁੰਚ ਸਕੇ ਤੇ ਆਪਣੀ ਪਨੀਰੀ ਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਸਾਂਭ ਸੰਭਾਲ ਕਰ ਸਕਣ। ਸੋ ਸਾਰੇ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।